ਅੱਜ ਸਾਡੇ ਪਿੰਡ 'ਚ ਭੋਗ ਆ। ਸਾਡੇ ਪੰਚ ਸਾਹਿਬ ਚਾਹ ਪੀ ਰਹੇ ਆ। ਇਹ ਸਾਡੇ ਸੁਲਤਾਨ ਭਾਜੀ ਵੱਲੋਂ ਦਿਲ ਬਣਾਇਆ ਗਿਆ ਜੀ ਸਲਾਦ ਦਾ।
ਕਿੱਥੇ ਚੱਲੇ?
ਵਿਆਹ ਵਾਲੇ ਘਰ ਜੀ। ਤੇ
ਕੇਰਤੀਆਂ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਹੈ ਜੀ ਤੁਹਾਡਾ ਨਵੇਂ ਵਲੌਗ 'ਚ। ਤੇ ਅੱਜ ਸਾਡੇ ਪਿੰਡ 'ਚ ਭੋਗ ਆ ਜੀ, ਤੇ ਅਸੀਂ ਭੋਗ ਤੇ ਚੱਲੇ ਆਂ। ਹਾਂਜੀ ਤੇ ਦੋਸਤੋ, ਆਪਾਂ ਭੋਗ ਖਾਣ ਲਈ ਪਹੁੰਚ ਚੁੱਕੇ ਆਂ। ਹੁਣ ਜੀ ਰੋਟੀ ਦੀ ਤਿਆਰੀ ਹੋਣ ਲੱਗ ਪਈ ਹੈ ਜੀ। ਇੱਧਰ ਸਾਡਾ ਸਿੰਮਾ ਭਾਜੀ ਤੇ ਇੱਧਰ ਹੈਪੀ ਭਾਜੀ ਤੇ ਗੋਪੀ ਭਾਜੀ ਵੀ ਬੈਠੇ ਆ। ਗੋਪੀ ਭਾਜੀ ਹੁਣੀ ਦੀ ਸਮਾਈਲ ਚੈੱਕ ਕਰੋ, ਅੱਜ ਪਕੌੜੇ ਖਾਧੇ ਆ ਜੀ
ਆਲੂਆਂ ਵਾਲੇ।
ਆਲੂਆਂ ਵਾਲੇ। ਇੱਧਰ ਹੈਪੀ ਭਾਜੀ, ਬਹੁਤ ਮੁਸਕਰਾਹਟ ਚੈੱਕ ਕਰ ਲਓ ਭਾਜੀ ਦੀ, ਸੋਹਣੇ ਲੱਗ ਰਹੇ ਭਾਜੀ। ਇੱਧਰ ਸਾਡੇ ਪੰਚ ਸਾਹਿਬ ਚਾਹ ਪੀ ਰਹੇ ਆ, ਚਾਹ ਪੀ ਲਓ। ਕੋਈ ਨਹੀਂ। ਕਮਲ ਧੂਤ, ਬਾਦਲ ਸਾਹਿਬ ਤੇ ਇੱਥੇ ਇਹਨਾਂ ਨੇ ਖੀਰੇ ਖੂਰੇ ਖਿਲਾਰ ਦਿੱਤੇ ਆ। ਤੇ ਪਾਲਾ ਭਾਜੀ।
ਕਰਦਾ ਕੰਮ ਉਹੀ।
ਯਾਰ ਭਾਜੀ। ਇਹ ਸਾਡੇ ਸੁਲਤਾਨ ਭਾਜੀ ਵੱਲੋਂ ਦਿਲ ਬਣਾਇਆ ਗਿਆ ਜੀ ਸਲਾਦ ਦਾ, ਬਹੁਤ ਸੋਹਣਾ ਜੀ।
ਤੁਹਾਨੂੰ ਨਜ਼ਰ ਨਹੀਂ ਆਉਣਾ ਪਰ।
ਨਹੀਂ ਨਹੀਂ, ਨਜ਼ਰ ਬਹੁਤ ਸੋਹਣਾ ਆ ਰਿਹਾ, ਦੇਖੋ ਦਿਲ ਬਣਿਆ। ਦੋਸਤੋ, ਉਧਰ ਭੋਗ ਪੈ ਰਿਹਾ ਤੇ ਇੱਧਰ ਗੇਮਾਂ ਖੇਡ ਹੋ ਰਹੀਆਂ। ਦੇਖੋ, ਇਹਨਾਂ ਨੂੰ ਹੋਰ ਕੋਈ ਕੰਮ ਹੈ ਨਹੀਂ। ਆਹ ਦੇਖੋ, ਆਹ ਜਸਮਨ ਭਾਈ ਦਾ ਭਰਾ, ਆਹ ਸਾਡਾ ਜਸਕਰਨ। ਦੇਖੋ, ਇਹਨਾਂ ਨੂੰ ਕੋਈ ਕੰਮ ਹੀ ਹੈ ਨਹੀਂ ਹੋਰ ਜੀ ਗੇਮਾਂ ਤੋਂ ਸਿਵਾ। ਤੇ ਇੱਧਰ ਰੋਬਿਨ ਹੁਣੀ ਬੈਠੇ ਆ। ਹਾਂਜੀ ਤੇ ਦੋਸਤੋ, ਹੁਣ ਰੋਟੀ ਦਾ ਪ੍ਰੋਗਰਾਮ ਸ਼ੁਰੂ ਹੋਣ ਲੱਗਾ ਹੈ ਜੀ। ਸਾਡੇ ਕਮਲ ਭਾਜੀ ਬਹੁਤ ਵੱਡਾ ਯੋਗਦਾਨ ਪਾ ਰਹੇ ਆ ਜੀ। ਤੇ ਇੱਧਰ ਸਾਡੇ ਗੋਪੀ ਭਾਜੀ ਬੈਠੇ ਆ, ਸਿੰਮਾ ਭਾਜੀ, ਕਮਲ ਭਾਜੀ ਤੇ ਸਾਡੇ ਸਾਹਮਣੇ ਆ ਰੱਖੀ ਜਾਂਦੇ ਆ ਲਿਆ ਕੇ। ਆਹ ਮੁਖਤਿਆਰ ਭਾਜੀ ਸਾਡਾ ਛਾਤੀ ਚੌੜੀ ਕਰਕੇ ਆ ਰਿਹਾ, ਦੇਖੋ। ਹਾਂ, ਲੱਗਦਾ ਪਤਾ ਕਿ ਨਹੀਂ, 911। ਦੇਖਿਆ ਧੂਤ ਸਾਹਿਬ। ਆਹ ਚੌਲ ਇੱਕ ਨੰਬਰ ਤੇ ਰੱਖਣੇ ਆ। ਦੇਖਿਆ?
ਚੌਲ ਗਲਤ ਰੱਖ ਤੇ ਭਾਜੀ।
ਗਲਤ ਰੱਖ ਤੇ ਸੀਗੇ, ਥੋੜਾ ਗਲਤ ਕੰਮ ਹੋ ਗਿਆ ਜੀ, ਕੋਈ ਨਹੀਂ, ਗਲਤ ਕੰਮ ਹੋ ਗਿਆ। ਹੈਪੀ ਭਾਜੀ ਸਾਡੇ।
ਤੂੰ ਸਾਹਿਬ ਲੱਗੇ। ਉਹਦੇ ਧੂ ਸਾਹਿਬ ਨੇ ਕੰਮ ਖਰਾਬ ਕਰਤਾ ਸੀ ਹੁਣੇ। ਕੋਈ ਨਹੀਂ, ਪੰਪ ਨਹੀਂ ਦੇਣੇ ਚਾਹੀਦੇ। ਆਹ ਦੇਖ, ਆਹ ਮਟਰ ਪਨੀਰ ਆ ਗਿਆ ਜੀ, ਤੁਸੀਂ ਖਾਓ। ਨਹੀਂ, ਤੁਸੀਂ ਖਾ ਤੇ ਸਕਦੇ ਨੀ, ਚਲੋ ਆਪਾਂ ਖਾਂਦੇ ਆ, ਕੋਈ ਨਹੀਂ। ਹੈਗਾ, ਹੈਗਾ। ਤੇ ਹਾਂਜੀ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਅਸੀਂ ਸਵੇਰੇ ਭੋਗ ਖਾਧਾ ਹੈ ਜੀ, ਤੇ ਹੁਣ ਅਸੀਂ ਚੱਲੇ ਆ।
ਕਿੱਥੇ ਚੱਲੇ?
ਵਿਆਹ ਵਾਲੇ ਘਰ ਜੀ। ਤੇ
ਕੇਰਤੀਆਂ ਦੇ।
ਵਿਆਹ ਵਾਲੇ ਘਰ ਚੱਲੇ ਆ ਜੀ। ਤੇ ਹਾਂਜੀ ਦੋਸਤੋ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਅਸੀਂ ਵਿਆਹ ਵਾਲੇ ਘਰ ਚੱਲੇ ਆ। ਸਾਰੇ ਸਾਡੇ ਭਰਾ ਪਹੁੰਚ ਚੁੱਕੇ ਆ ਜੀ, ਦੇਖੋ।
ਲੜੀਆਂ, ਲੜੀਆਂ, ਲੜੀਆਂ।
ਹੈਪੀ ਭਾਜੀ ਸਾਡੇ, ਸੀਮਾ ਭਾਜੀ, ਦੀਪਾ ਭਾਜੀ ਵੀ ਪਹੁੰਚੇ। ਸਾਰੇ ਜਣੇ ਬੈਠੇ ਆ। ਆਹ ਲੜੀਆਂ ਲੱਗੀਆਂ ਹੋਈਆਂ, ਬਹੁਤ ਸੋਹਣਾ ਲੱਗ ਰਿਹਾ ਸਾਰਾ ਕੁਝ। ਤੇ ਅੱਛਾ ਜੀ। ਤੇ ਹਾਂਜੀ ਦੋਸਤੋ, ਦੇਖੋ ਅੰਮ੍ਰਿਤਪਾਲ ਭਾਜੀ। ਭਾਜੀ, ਕੁਝ ਕਹਿਣਾ ਚਾਹੋਗੇ ਤੁਸੀਂ?
ਨਹੀਂ, ਨਹੀਂ, ਬਸ ਭਾਈ।
ਭਾਜੀ, ਤੁਸੀਂ?
ਬਸ, ਬਸ ਜੀ, ਬਸ।
ਭਾਜੀ,
ਇੱਧਰ ਵਿਚਾਰ ਲਾਓ।
ਹਾਂ ਭਾਈ, ਤੁਸੀਂ ਕੁਝ ਕਹਿਣਾ ਚਾਹੋਗੇ? ਤੇ ਹਾਂਜੀ ਦੋਸਤੋ, ਹੁਣ ਅਸੀਂ ਆ ਚੁੱਕੇ ਹਾਂ ਘਰ। ਜੇ ਤੁਹਾਨੂੰ ਵਧੀਆ ਲੱਗਾ ਵਲੌਗ ਤੇ ਸ਼ੇਅਰ ਕਰਿਓ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ।